ਗਲ ਲੱਗਦਾ ਤੀ ਸਾਨੂੰ, ਜੱਫੀਆਂ ਪਾਉਂਦਾ ਤੀ ਆ ਕੇ bhagwant mann. ਹੁਣ ਲੁਕਦਾ ਫਿਰਦਾ bhagwant mann, ਕਾਹਤੋਂ ਲੁਕਦਾ ਹੈਗਾ? ਹੁਣ ਕਿਹੜੀ ਗੱਲੋਂ ਲੁਕਦਾ ਹੈਗਾ? ਅਸੀਂ ਨੇ ਕੋਈ ਮਾੜਾ ਕਰਿਆ ਤੀ ਜੇ ਉਹਨੂੰ ਜਿਤਾਇਆ ਸੀਗਾ।
ਦਿਹਾੜੀ ਤੋਂ ਆ ਕੇ ਸਾਨੂੰ ਨਹੀਂ ਪਤਾ ਕਿੱਥੋਂ ਲਿਆਂਦੀ ਉਹਨੇ ਪੀ ਲਈ। ਪੀ ਕੇ ਫਿਰ ਉਹ ਜਦ ਪਹਿਲਾਂ ਅੰਨਾ ਹੋ ਗਿਆ, ਉਹ ਅੰਨਾ ਹੋ ਕੇ ਕਹਿੰਦਾ ਮੈਨੂੰ ਕਹਿੰਦਾ ਮੈਨੂੰ ਦਿਖਦਾ ਨਹੀਂ। ਫਿਰ ਕਹਿੰਦਾ ਮੈਨੂੰ ਕਹਿੰਦਾ ਮੈਨੂੰ ਅਪਚੀ ਲੱਗ ਗਈ, ਕਹਿੰਦਾ ਮੇਰਾ ਕਾਲਜਾ ਹੀ ਪਾੜਤਾ।
ਜਿਹੜਾ ਇਹ ਕਹਿਰ ਵਾਪਰਿਆ ਜੀ, ਇਹਦੇ ਬਾਰੇ ਤੁਸੀਂ ਕੀ ਸੋਚਦੇ ਹੋ? ਕਿਹਾ ਜਾ ਰਿਹਾ ਕਿ ਸ਼ਰਾਬ ਤਾਂ ਬਾਹਰੋਂ ਆਈ ਸੀ, ਪਤਾ ਨਹੀਂ ਕੌਣ ਕਿਵੇਂ ਕੌਣ ਧੰਦਾ ਚਲਾਉਂਦਾ ਸੀ।
ਫਿਰ ਇਹ ਤਾਂ ਕੀ ਪਤਾ ਗਾ ਕਿਹਨੇ ਧੰਦਾ ਚਲਾਇਆ ਗਾ, ਇਹ ਤਾਂ ਫੈਕਟਰੀਆਂ ਚੋਂ ਹੀ ਆਉਂਦੀ ਹੈਗੀ। ਇਹ ਸਰਕਾਰ ਨੂੰ ਸੋਚਣਾ ਚਾਹੀਦਾ ਹੈਗਾ, ਇਹ ਕਿਉਂ ਲੰਘਣ ਦਿੰਦੇ ਨੇ, ਇਹ ਕਾਹ ਤੋਂ ਲੰਘਣ ਦਿੰਦੇ ਨੇਗੇ? ਇਹ ਸਰਕਾਰ ਨੂੰ ਸੋਚਣਾ ਚਾਹੀਦਾ ਹੈਗਾ।
ਜਿਹੜੇ ਪਰਿਵਾਰਾਂ ਦੇ ਜੀ ਚਲੇ ਗਏ ਤੇ ਤੁਹਾਨੂੰ ਕੀ ਲੱਗਦਾ ਇਨਸਾਫ ਲਈ ਸਰਕਾਰ ਨੂੰ ਕੀ ਕਰਨਾ ਚਾਹੀਦਾ?
ਕਰਨ ਇਨਸਾਫ ਦਿਵਾਉਣਾ ਚਾਹੀਦਾ ਹੈਗਾ, ਉਹਨਾਂ ਨੂੰ ਗਲ ਫਰਾਹਾ ਦੇਣਾ ਚਾਹੀਦਾ, ਉਹਨਾਂ ਨੂੰ ਤਾਂ ਫਾਂਸੀ ਹੋਣੀ ਚਾਹੀਦੀ ਹੈ ਜਿਹੜੀ ਫੈਕਟਰੀ 'ਚ ਇਹ ਸ਼ਰਾਬ ਆਉਂਦੀ ਹੈਗੀ।
ਜਿੰਨਾ ਪਰਿਵਾਰਾਂ ਦੇ ਜੀ ਗਏ ਆ, ਤੁਹਾਡੀ ਉਹਨਾਂ ਨਾਲ ਗੱਲ ਹੋਈ ਹੈ, ਕੀ ਕਹਿੰਦੇ ਆ ਪਰਿਵਾਰ?
ਉਹ ਮੇਰੇ ਆਪ ਦਾ ਕੜਮੇਟਾ ਤੀ, ਮੇਰੀ ਕੁੜੀ ਵਿਆਹੀ ਹੋਈ ਹੈ, ਮੇਰੀ ਕੁੜੀ ਦਾ ਦਿਓਰ ਹੈ ਗੁੱਜਰਾ।
ਜੀ
ਅੱਠ ਮੌਤਾਂ ਹੋ ਗਈਆਂ ਗੁੱਜਰਾ, ਤਿੰਨ ਟੰਡੋਲੀ ਹੋ ਗਈਆਂ, ਇੱਕ ਉੱਪਲੀ ਚੱਠੇ ਹੋ ਗਈ।
ਹੂੰ
ਇਹ ਸ਼ਰਾਬ ਪੀ ਕੇ ਮਰੇ ਨੇ ਸਾਰੇ, ਸਾਰੇ ਦਾਰੂ ਪੀ ਕੇ ਮਰੇ ਨੇ।
ਜੀ ਜੀ।
ਇਹ ਇਨਸਾਫ ਮਿਲਣਾ ਚਾਹੀਦਾ। ਨਿੱਕੇ ਨਿੱਕੇ ਬੱਚੇ ਨੇ, ਇੱਕ ਕੁੜੀ ਲਵੇ ਚਾਰ ਮਹੀਨਿਆਂ ਦਾ ਬੱਚਾ ਹੈਗਾ, ਜਿਹੜਾ ਮੇਰਾ ਕੜਮੇਟਾ, ਉਹ ਨਿੱਕੇ ਨਿੱਕੇ ਬੱਚੇ ਨੇ ਛੋਟੇ ਛੋਟੇ ਜਿਹੇ।
ਪਰ ਸਰਕਾਰ ਤਾਂ ਕਹਿੰਦੀ ਅਸੀਂ ਖੁਦ ਆਮ ਘਰਾਂ ਦੇ ਆ, ਅਸੀਂ ਸਾਰੇ ਆਮ ਘਰਾਂ ਦੀ ਪਰਵਾਹ ਕਰਦੇ ਆ।
ਕਿਉਂ ਕਰਨੇ ਨੇ, ਕਾਹ ਤੋਂ ਕਰਦੇ ਨੇ ਇਹ? ਉਹਦਾ ਤਾਂ ਵੋਟਾਂ ਮੰਦੇ। bhagwant mann ਸਾਡੇ ਗਲ ਫੜਦਾ ਤੀ ਬੀਬੀਓ, ਸਾਨੂੰ ਕਹਿੰਦਾ ਵੋਟਾਂ ਪਾਓ ਅਸੀਂ ਨਸ਼ਾ ਬੰਦ ਕਰਾਂਗੇ। ਗਲ ਲੱਗਦਾ ਤੀ ਸਾਨੂੰ, ਜੱਫੀਆਂ ਪਾਉਂਦਾ ਤੀ ਆ ਕੇ bhagwant mann. ਹੁਣ ਲੁਕਦਾ ਫਿਰਦਾ bhagwant mann, ਕਾਹ ਤੋਂ ਲੁਕਦਾ ਹੈਗਾ? ਹੁਣ ਕਿਹੜੀ ਗੱਲੋਂ ਲੁਕਦਾ ਹੈਗਾ? ਅਸੀਂ ਨੇ ਕੋਈ ਮਾੜਾ ਕਰਿਆ ਤੀ ਜੇ ਉਹਨੂੰ ਜਿਤਾਇਆ ਸੀਗਾ? ਮਾੜਾ ਨਹੀਂ ਕਰਿਆ ਅਸੀਂ ਨੇ, ਉਹਨੂੰ ਜਿਤਾਇਆ, ਅਫਸਰ ਬਣਾਇਆ, ਸਾਨੂੰ ਆਪਦੀ ਗਰੀਬਾਂ ਦੀ ਮਦਦ ਕਰੂਗਾ। ਸਾਨੂੰ ਨਹੀਂ ਐ ਪਤਾ ਵੀ ਸਾਡੀ ਇਹ ਮੌਤਾਂ ਕਰੂਗਾ, ਸਾਨੂੰ ਇਸ ਗੱਲ ਦਾ ਨਹੀਂ ਪਤਾ ਸੀਗਾ।
ਤਾਂ ਬੀਬੀਆਂ ਦੁਖੀ ਹੋ ਕੇ ਤੁਸੀਂ ਦੇਖ ਲਓ ਕਿ ਕਿੰਨੇ ਚਿਹਰੇ ਮਾਯੂਸ ਨੇ, ਬਹੁਤ ਸਾਰੇ ਘਰਾਂ ਦੇ ਜੀ ਚਲੇ ਗਏ ਨੇ। ਤੇ ਅਸੀਂ ਇਹ ਅਪਡੇਟ ਤੁਹਾਡੇ ਨਾਲ ਤਾਂ ਸਾਂਝੀ ਕਰ ਰਹੇ ਹਾਂ ਕਿ ਕੀ ਕਹਿਣਾ ਚਾਹੁੰਦੇ ਨੇ। ਹੋਰ ਵੀ ਬਹੁਤ ਸਾਰੇ ਲੋਕ ਇੱਥੇ ਆਏ ਨੇ। ਤੁਸੀਂ ਕਿਹੜੇ ਪਿੰਡ ਤੋਂ ਆ ਜੀ?
ਛੋਟੇ ਢੰਡੋਲੀ ਤੋਂ ਜੀ।
ਜੀ, ਤਾਂ ਤੁਸੀਂ ਜਿਹੜਾ ਇਹ ਧਰਨਾ ਮੁਜ਼ਾਹਰੇ ਦੇ ਵਿੱਚ ਸ਼ਾਮਲ ਹੋਏ ਆ, ਤੁਹਾਨੂੰ ਕਿਉਂ ਲੱਗਿਆ ਕਿ ਇੱਥੇ ਆਉਣਾ ਚਾਹੀਦਾ ਹੈ, ਜੋ ਜੋ ਹੋਇਆ?
ਉਹਨੂੰ ਸਜ਼ਾ ਮਿਲਣੀ ਚਾਹੀਦੀ ਹੈ ਤਾਂ।
ਉਹਨੂੰ ਸਜ਼ਾ।
ਤੁਹਾਡੇ ਪਰਿਵਾਰ ਦੇ ਜੀ ਨਾਲ ਵੀ ਕੁਝ ਵਾਪਰਿਆ?
ਹਾਂਜੀ।
ਦੱਸ ਦੇ ਘਰ ਵਾਲੇ ਨੂੰ ਸ਼ਰਾਬ ਪੀ ਕੇ ਪੂਰਾ ਹੋ ਗਿਆ।
ਪਹਿਲਾਂ ਤਾਂ ਜੀ ਦਿਹਾੜੀ ਗਿਆ ਤੀ ਉਹ, ਦਿਹਾੜੀ ਤੋਂ ਆ ਕੇ ਸਾਨੂੰ ਨਹੀਂ ਪਤਾ ਕਿੱਥੋਂ ਲਿਆਂਦੀ ਉਹਨੂੰ, ਕਿੱਥੇ ਨਹੀਂ ਲਿਆਂਦੀ।
ਜੀ ਜੀ ਜੀ।
ਉਹਨੇ ਪੀ ਲਈ। ਪੀ ਕੇ ਫਿਰ ਉਹ ਜਦ ਪਹਿਲਾਂ ਅੰਨਾ ਹੋ ਗਿਆ ਉਹ, ਹਾਂ, ਅੰਨਾ ਹੋ ਕੇ ਕਹਿੰਦਾ ਮੈਨੂੰ ਕਹਿੰਦਾ ਮੈਨੂੰ ਦਿਖਦਾ ਨਹੀਂ।
ਅੱਛਾ,
ਫਿਰ
ਉਦੋਂ ਸਮਾਂ ਰਾਤ ਦਾ ਸੀ ਜਦੋਂ ਪੀ ਕੇ ਤੁਹਾਡੇ ਕੋਲ?
ਦਿਨ ਦਾ ਤੀ ਜੀ, ਹਾਂ, ਤੜਕੇ ਸੀ ਦਿਨ ਦਾ।
ਦਿਨ ਦਾ ਸੀ। ਜੀ।
ਫੇਰ ਕਹਿੰਦਾ ਮੈਨੂੰ ਕਹਿੰਦਾ ਮੈਨੂੰ ਅਪਚੀ ਲੱਗ ਗਈ, ਕਹਿੰਦਾ ਮੇਰਾ ਕਾਲਜਾ ਹੀ ਪਾੜਤਾ। ਐ ਵੱਢਣ ਲੱਗ ਗਿਆ, ਕਾਲਜਾ ਪਾੜਤਾ ਮੇਰਾ, ਕਾਲਜਾ ਪਾੜਤਾ।
ਰੋ ਨਾ ਬਸ, ਗੱਲ ਕਰਦੇ ਗੱਲ। ਇਹਨਾਂ ਦਾ ਜੀ ਭਗਵੰਤ ਮਾਨ ਜ਼ਿੰਮੇਵਾਰ ਹੈ, ਭਗਵੰਤ ਮਾਨ ਜ਼ਿੰਮੇਵਾਰ ਹੈ। ਇਹ ਭਗਵੰਤ ਮਾਨ ਹੀ ਵੇਚਦਾ ਸਾਰਾ ਕੁਝ, ਕਰਦੀ ਭਗਵੰਤ ਮਾਨ ਹੈ।
ਸਾਡਾ ਦਿਲ ਨਹੀਂ ਕਰਦਾ ਕਿ ਅਸੀਂ ਇਹਨਾਂ ਨੂੰ ਹੋਰ ਦੁਖੀ ਕਰੀਏ ਜਾਂ ਰਵਾਈਏ, ਪਰ ਇਹ ਕਹਿਰ ਹੀ ਇਸ ਤਰ੍ਹਾਂ ਦਾ ਵਾਪਰਿਆ ਕਿ ਬਹੁਤ ਸਾਰੀਆਂ ਬੀਬੀਆਂ ਨੇ ਜਿਹੜੀਆਂ ਦੁਖੀ ਹੋ ਕੇ ਇੱਥੇ ਆਈਆਂ ਨੇ, ਇਹਨਾਂ ਦੇ ਘਰ ਦਾ ਜੀ ਚਲਾ ਗਿਆ, ਇਸੇ ਕਰਕੇ ਇੰਨਾ ਦੁੱਖ ਹੈ। ਪਰ ਇਹ ਤਸਵੀਰ ਸ਼ਾਇਦ ਸਰਕਾਰ ਨੂੰ ਦੇਖ ਕੇ ਹੀ ਕੋਈ ਸ਼ਰਮ ਆ ਜਾਵੇ, ਕੋਈ ਮਾੜਾ ਮੋਟਾ ਸ਼ਰਮ ਮਹਿਸੂਸ ਕੀਤੀ ਜਾਵੇ ਕਿ ਇਹ ਜਿਹੜੇ ਲੋਕਾਂ ਦੇ ਜੀ ਚਲੇ ਗਏ ਆ, ਉਹਨਾਂ ਨੂੰ ਇਨਸਾਫ ਕਿਵੇਂ ਦਿਵਾਉਣਾ ਹੈ। ਔਰ ਗਿਣਤੀ ਨੌ ਮੌਤਾਂ ਤੱਕ ਨਹੀਂ ਰਹੀ, ਇੱਥੋਂ ਦੇ ਲੋਕ ਦੱਸਦੇ ਨੇ ਕਿ ਮੌਤਾਂ ਦੀ ਗਿਣਤੀ ਹੋਰ ਵੱਧ ਰਹੀ ਹੈ। ਪਰ ਨਕਲੀ ਸ਼ਰਾਬ ਦੇ ਨਾਲ, ਜ਼ਹਿਰੀਲੀ ਸ਼ਰਾਬ ਦੇ ਨਾਲ ਕਿੰਨੀਆਂ ਮੌਤਾਂ ਹੋ ਰਹੀਆਂ ਨੇ ਔਰ ਕਿੰਨਾ ਕਹਿਰ ਵਾਪਰ ਰਿਹਾ, ਸਰਕਾਰ ਕਿੱਥੇ ਹੈ? ਸਵਾਲ ਸਭ ਤੋਂ ਵੱਡਾ ਇਹ ਹੈ। ਹੁਣ ਦੇਖਦੇ ਹਾਂ ਕਿ ਕਦੋਂ ਤੱਕ ਇੱਥੇ ਬੈਠਦੇ ਨੇ ਔਰ ਕਦੋਂ ਤੱਕ ਇਹਨਾਂ ਨੂੰ ਇਨਸਾਫ ਮਿਲੇਗਾ, ਕਿਉਂਕਿ ਕਿਹਾ ਜਾ ਰਿਹਾ ਕਿ ਸਿੱਧੇ ਤੌਰ ਦੇ ਉੱਤੇ ਸਰਕਾਰ ਜ਼ਿੰਮੇਵਾਰ ਹੈ। ਆਮ ਘਰਾਂ ਦੇ ਕਹਿਣ ਵਾਲੇ ਸਾਡੀ ਸਾਰ ਲੈਣ ਤੱਕ ਨਹੀਂ ਪਹੁੰਚੇ। ਲੋਕ ਦੁਖੀ ਹੋ ਕੇ ਸਾਰੀਆਂ ਗੱਲਾਂ ਬਿਆਨ ਕਰ ਰਹੇ ਨੇ। ਅਸੀਂ ਪਲ ਪਲ ਦੀ ਅਪਡੇਟ ਤੁਹਾਡੇ ਨਾਲ ਸਾਂਝੀ ਕਰਦੇ ਰਵਾਂਗੇ, ਤੁਸੀਂ ਬਣੇ ਰਹੋ A B C Punjab ਦੇ ਨਾਲ।